ਕੰਧ ਉਸਰਨੀ ਸ਼ੁਰੂ ਹੋਈ। ਸਾਹਿਬਜ਼ਾਦਿਆਂ ਨੂੰ ਵਾਰਾਂ ਦੇ ਵਿੱਚ ਚਿਣਨ ਲੱਗੇ, ਗਿੱਟੇ ਛਾਂਗੇ ਗਏ, ਗੋਡੇ ਛਾਂਗੇ ਗਏ, ਦੀਵਾਰ ਚੱਲਦੀ ਚੱਲਦੀ ਛਾਤੀਆਂ ਤੋਂ ਤਾਂਹ ਗਈ। ਬਾਬਾ ਫਤਿਹ ਸਿੰਘ ਦਾ ਸਾਹ ਘੁੱਟਿਆ ਜਾਣ ਲੱਗਾ। ਜ਼ੋਰਾਵਰ ਨੇ ਆਵਾਜ਼ ਮਾਰ ਕੇ ਆਖਿਆ, ਕੀ ਕਰਦਾ ਫਤਿਹ ਸਿਆਂ? ਫਤਿਹ ਸਿੰਘ ਕਹਿੰਦਾ, ਮੈਂ ਜਿੱਤਣ ਲੱਗਾ। ਤੇਰੀ ਉਮਰ ਵੱਡੀ ਆ, ਤੇਰਾ ਕੱਦ ਵੱਡਾ ਏ, ਤੂੰ ਹਰ ਵਾਰੀ ਮੇਰੇ ਨੂੰ ਜਿੱਤਦਾ ਸਾਂ। ਕਦੀ ਬਾਪੂ ਦੇ ਸਾਹਮਣੇ ਖਲੋਤੇ ਦੋਵੇਂ ਭਰਾ ਘੁਲਦੇ ਹੁੰਦੇ ਸਾਂ, ਤੂੰ ਵੱਡਾ ਸਾਂ, ਜਿੱਤਦਾ ਸਾਂ। ਦਾਦੀ ਦੇ ਕੋਲ ਬੈਠਿਆਂ ਦੋਵੇਂ ਭਰਾ ਘੁਲਦੇ ਹੁੰਦੇ ਸਾਂ, ਤੂੰ ਵੱਡਾ ਸਾਂ, ਜਿੱਤਦਾ ਸਾਂ। ਪਰ ਅੱਜ ਤੂੰ ਹਾਰ ਜਾਣਾ ਏ, ਕਿਉਂਕਿ ਮੇਰੀ ਉਮਰ ਛੋਟੀ ਆ, ਕੱਦ ਛੋਟਾ ਏ, ਸਾਹ ਮੇਰਾ ਪਹਿਲਾਂ ਘੁੱਟਿਆ ਜਾਣਾ ਵਾ, ਜਾਨ ਮੇਰੀ ਪਹਿਲਾਂ ਨਿਕਲਣੀ ਆ, ਮੈਂ ਦਾਦੇ ਦੀ ਗੋਦੀ 'ਚ ਤੇਰੇ ਤੋਂ ਪਹਿਲਾਂ ਜਾ ਕੇ ਬਹਿ ਜਾਣਾ। ਪਾਪ ਦੀ ਕੰਧ ਡਿੱਗੀ, ਸਾਹਿਬਜ਼ਾਦੇ ਬੇਹੋਸ਼ ਆ। ਵਜ਼ੀਰ ਖਾਨ ਕਲਪ ਉੱਠਿਆ, ਕਹਿੰਦਾ ਬੱਚੇ ਹੋਸ਼ ਵਿੱਚ ਲਿਆਓ। ਬੱਚੇ ਹੋਸ਼ ਵਿੱਚ ਲਿਆਂਦੇ ਗਏ। ਸਰੀਰ ਹੱਡੀਆਂ ਦੀ ਮੁੱਠ ਹੋ ਚੁੱਕੇ ਸੀ। ਕਈ ਦਿਨਾਂ ਤੋਂ ਖਾ ਕੇ ਨਹੀਂ ਵੇਖਿਆ, ਪੀ ਕੇ ਨਹੀਂ ਵੇਖਿਆ, ਬਹਿ ਕੇ ਨਹੀਂ ਵੇਖਿਆ, ਸੌਂ ਕੇ ਨਹੀਂ ਵੇਖਿਆ, ਰੰਗ ਬੱਗੇ ਹੋ ਚੁੱਕੇ ਸੀ। ਵਜ਼ੀਰ ਖਾਂ ਕਹਿੰਦਾ, ਗੁਸਤਾਖ ਬੱਚਿਓ, ਜੋ ਮੰਗੋ ਮੈਂ ਦੇਣ ਨੂੰ ਤਿਆਰ ਆ, ਇੱਕ ਵਾਰੀ ਤੇ ਕਹਿ ਦੋ ਵੀ ਅਸੀਂ ਕੀ ਲੈਣਾ ਸਿੱਖੀ ਦੇ ਵਿੱਚੋਂ। ਬਾਬਾ ਫਤਿਹ ਸਿੰਘ ਨੇ ਪੈਰ ਦੀ ਜੁੱਤੀ ਤਾਂਹ ਕਰਕੇ ਆਖਿਆ, ਸੂਬਾਏ ਸਰਹੰਦ, ਤੇਰੀਆਂ ਸ਼ੌਹਰਤਾਂ, ਤੇਰੀਆਂ ਦੌਲਤਾਂ ਪੈਰ ਦੀ ਜੁੱਤੀ ਨਾਲ ਠਕਰਾਉਂਦੇ ਆ, ਤੂੰ ਆਪਣਾ ਜ਼ਬਰ ਪਰਖ, ਅਸੀਂ ਆਪਣਾ ਸਬਰ ਪਰਖਦੇ ਆ, ਵੇਹਨੇ ਤੇਰਾ ਜ਼ਬਰ ਜਿੱਤਦਾ ਕਿ ਮੇਰਾ ਸਬਰ ਜਿੱਤਦਾ। ਹੁਕਮ ਹੋਇਆ ਬੱਚੇ ਜ਼ਿਬਾ ਕਰ ਦਿਓ। ਜ਼ਿਬਾ। ਅਸੀਂ ਕਹਿੰਦੇ ਹਾਂ ਜੀ ਤਲਵਾਰ ਮਾਰ ਕੇ ਬੱਚੇ ਕਤਲ ਕੀਤੇ ਗਏ। ਬਿਲਕੁਲ ਨਹੀਂ, ਇਸਲਾਮ 'ਚ ਤਲਵਾਰ ਦਾ ਵਾਰ ਨਹੀਂ ਹੈਗਾ, ਇਹਨੂੰ ਝਟਕਾ ਕਹਿੰਦੇ ਆ। ਇਹ ਸਿੰਘਾਂ ਦੇ ਵਿੱਚ ਹੁੰਦਾ, ਇੱਕ ਹਮਲੇ ਨਾਲ ਬੰਦਾ ਨਹੀਂ ਮਾਰਿਆ ਜਾਂਦਾ ਇਦਾਂ ਦਾ। ਤਿੰਨ ਚੀਜ਼ਾਂ ਹੁੰਦੀਆਂ: ਕਤਲ ਕਰਨਾ, ਹਲਾਲ ਕਰਨਾ ਤੇ ਜ਼ਿਬਾ ਕਰਨਾ। ਕਤਲ ਹੁੰਦਾ ਵਾ ਇੱਕੋ ਵਾਰੀ ਮਾਰ ਦੇਣਾ, ਤਲਵਾਰ ਦਾ ਵਾਰ ਕੀਤਾ ਬਸ ਬੰਦਾ ਖਤਮ, ਇਹ ਕਤਲ ਹੈ। ਇੱਕ ਹੁੰਦਾ ਹਲਾਲ ਕਰਨਾ, ਉਹ ਤਿੱਖੀ ਛੁਰੀ ਲੈ ਕੇ ਨਾ ਉਹ ਬੰਦੇ ਦੀ ਆਹਿਸਤਾ ਆਹਿਸਤਾ ਸਾਹ ਰਗ ਦੇ ਉੱਤੇ ਫੇਰੀ ਜਾਂਦੀ ਆ, ਹੌਲੀ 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 ਉਹਦੀ ਸਾਹ ਰਗ ਵੱਢੀ ਜਾਂਦੀ ਆ, ਫਿਰ ਜਾ ਕੇ ਉਹਦੀ ਧੌਣ ਕੱਟ ਕੇ ਤੇ ਵੱਖ ਕੀਤੀ ਜਾਂਦੀ ਆ। ਇਹਨੂੰ ਕਹਿੰਦੇ ਹਲਾਲ ਕਰਨਾ। ਫਿਰ ਤੀਜਾ ਪੁਆਇੰਟ ਹੁੰਦਾ ਵਾ ਜ਼ਿਬਾ ਕਰਨਾ। ਸਾਹਿਬਜ਼ਾਦੇ ਨਾ ਕਤਲ ਕੀਤੇ ਗਏ ਆ, ਨਾ ਹਲਾਲ ਕੀਤੇ ਗਏ, ਜ਼ਿਬਾ ਕੀਤੇ ਗਏ। ਜ਼ਿਬਾ ਪਤਾ ਕਿੱਦਾਂ ਕਰੀਦਾ? ਇੱਕ ਬਿਲਕੁਲ ਤਿੱਖੀ ਛੁਰੀ ਹੁੰਦੀ ਆ ਇੰਨੀ ਕੁ, ਉਹਨੂੰ ਐਦਾਂ ਪੋਟਿਆਂ 'ਚ ਫੜ ਲਈਦਾ ਘੁੱਟ ਕੇ, ਤੇ ਆਹ ਜਿਹੜਾ ਗਰਦਨ ਦਾ ਮਾਸ ਆ ਨਾ, ਇਦਾਂ ਕਰਕੇ ਡਾਉਣਾ ਵਾ, ਥੋੜਾ ਥੋੜਾ ਕਰਕੇ ਇਦਾਂ ਡਾਈ ਜਾਣਾ। ਇਹ ਮਾਸ ਓਨਾ ਚਿਰ ਡਾਉਣਾ ਵਾ ਜਿੰਨਾ ਚਿਰ ਆ ਮਗਰਲੀ ਹੱਡੀ ਨਾ ਦਿਸਣ ਲੱਗ ਪਵੇ। ਇਹ ਬਹੁਤ ਭਿਆਨਕ ਆ, ਸੋਚ ਕੇ ਵੇਖੋ, ਐਦਾਂ ਕਰਕੇ ਕੋਈ ਤਿੱਖੀ ਛੁਰੀ ਲੈ ਕੇ ਤੁਸੀਂ ਆਪਣੇ ਹੱਥ ਦੇ ਮਾਸ ਤੇ ਮਾਰ ਕੇ ਵੇਖੋ ਕਿੰਨੀ ਭਿਆਨਕ ਆ। ਤੇ ਜਿਨ੍ਹਾਂ ਦੋਵਾਂ ਬੱਚਿਆਂ ਦੀ ਸਾਰੀ ਗਰਦਨ ਥੋੜਾ ਥੋੜਾ ਮਾਸ ਕਰਕੇ ਉਡਾਈ ਜਾਊਗੀ, ਉਹ ਦਰਦ ਦੀ ਇੰਤਹਾ ਵਾ, ਜ਼ੁਲਮ ਦੀ ਇੰਤਹਾ ਵਾ। ਸਾਹਿਬਜ਼ਾਦੇ ਬੇਹੋਸ਼ ਨੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਆਪਣੇ ਗੋਡਿਆਂ ਦਾ ਭਾਰ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਪਾਉਂਦੇ ਆ ਤੇ ਜ਼ੁਲਮ ਦੀ ਛੁਰੀ ਦੇ ਨਾਲ ਦੋਵੇਂ ਸਾਹਿਬਜ਼ਾਦੇ ਜ਼ਿਬਾ ਇਉਂ ਕੀਤੇ।
ਇੱਟਾਂ ਪਿੱਟੀਆਂ ਗਾਰੇ ਨੇ ਧਾ ਮਾਰੀ, ਤੇ ਜਦੋਂ ਜ਼ੁਲਮ ਦੀ ਕੰਧ ਤਿਆਰ ਹੋਈ, ਉਦੋਂ ਰੱਬ ਦੇ ਵੀ ਮੂੰਹੋਂ ਨਿਕਲਿਆ ਸਬਰ ਹੱਥੋਂ ਅੱਜ ਜਬਰ ਦੀ ਹਾਰ ਹੋਈ, ਸਬਰ ਹੱਥੋਂ ਅੱਜ ਜਬਰ ਦੀ ਹਾਰ ਹੋਈ।
ਪਾ ਕੇ
ਹੁਕਮ ਵਜੀਦੇ ਦਾ ਜਲਾਦ ਨੇ,
ਪਾ ਕੇ
ਹੁਕਮ ਵਜੀਦੇ ਦਾ ਜਲਾਦ ਨੇ,
ਸਾਹਿਬਜ਼ਾਦੇ ਦਿੱਤੇ
ਕੰਧਾਂ 'ਚ ਹੁਲਾਰੇ।
ਇੱਟਾਂ ਲੱਗ ਪਈਆਂ
ਲੱਗਣ ਚਫੇਰਿਓ।
ਇੱਟਾਂ ਲੱਗ ਗਈਆਂ
ਲੱਗਣ ਚਫੇਰਿਓ।
ਆਉਂਦਾ ਵਾਰ ਉੱਤੇ
ਗਿਆ ਦੂਜਾ ਵਾਰ।
ਦੋਵੇਂ ਸ਼ੇਰ ਗਏ ਕੰਧਾਂ ਦੇ ਵਿੱਚ
ਲੁੱਕਦੇ।
ਦੋਵੇਂ ਸ਼ੇਰ ਗਏ ਫਿਰ ਕੰਧਾਂ ਦੇ ਵਿੱਚ
ਲੁੱਕਦੇ।
ਜਿਵੇਂ ਜਿਵੇਂ
ਉੱਚੀ ਹੁੰਦੀ ਗਈ ਦੀਵਾਰ,
ਦੌਰਾ ਰੁਕ ਗਿਆ
ਸਰੀਰ ਵਿੱਚੋਂ ਖੂਨ ਦਾ।
ਦੌਰਾ ਰੁਕ ਗਿਆ
ਸਰੀਰ ਵਿੱਚੋਂ ਖੂਨ ਦਾ।
ਨੈਣ ਭੱਖ ਕੇ ਹੋ ਗਏ
ਅੰਗਿਆਰ।
ਕੰਧ ਛੱਤ ਯਾਦ
ਆਈ ਜਦੋਂ ਡਿੱਗ ਪਈ।
ਕੰਧ ਛੱਤ
ਯਾਦ ਆਈ ਜਦੋਂ ਡਿੱਗ ਪਈ,
ਨਾਲ ਡਿੱਗ ਪਏ
ਫਤਿਹ ਤੇ ਜ਼ੋਰਾਵਰ,
ਭਾਰ ਗੋਡਿਆਂ ਦਾ
ਛਾਤੀਆਂ ਤੇ ਰੱਖ ਕੇ।
ਭਾਰ ਗੋਡਿਆਂ ਦਾ
ਛਾਤੀਆਂ ਤੇ ਰੱਖ ਕੇ ਸ਼ੁਰੂ ਕਰਦੀ ਜਲਾਦਾਂ ਫੇਰ ਕਾਰ,
ਰੋਈ ਅੱਖ ਉਦੋਂ
ਨੀਲੇ ਅਸਮਾਨ ਦੀ।
ਰੋਈ ਅੱਖ
ਉਦੋਂ ਨੀਲੇ ਅਸਮਾਨ ਦੀ,
ਵੇਖ ਵਗਦੀ
ਲਹੂ ਦੀ ਧਾਰ,
ਦੋਵੇਂ ਕਰਦੇ
ਸ਼ਹੀਦ ਲਾਲ ਗੁਰਾਂ ਦੇ।
ਦੋਵੇਂ ਕਰਦੇ
ਸ਼ਹੀਦ ਲਾਲ ਗੁਰਾਂ ਦੇ,
ਸਾਰਗਾਂ ਉੱਤੇ
ਰੱਖ ਕੇ ਕਟਾਰ,
ਸਾਰਗਾਂ
ਉੱਤੇ ਰੱਖ ਕੇ ਕਟਾਰ,
ਸਭ ਸੰਗਤ
ਕਹਿ ਦਿਓ ਵਾਹਿਗੁਰੂ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਗੁਰੂ ਕਲਗੀਧਰ ਪਾਤਸ਼ਾਹ ਦੇ ਦੋਵੇਂ ਸਾਹਿਬਜ਼ਾਦੇ ਆਖਰਕਾਰ ਜ਼ਿਬਾ ਕੀਤੇ ਗਏ। ਕੇਸਰ ਸਿੰਘ ਛਿੱਬਰ ਲਿਖਦਾ ਹੈ, ਬਾਬਾ ਜ਼ੋਰਾਵਰ ਸਿੰਘ ਸ਼ਹੀਦ ਹੋ ਗਿਆ ਸੀ ਤੇ ਬਾਬਾ ਫਤਿਹ ਸਿੰਘ ਅੱਧੀ ਘੜੀ ਆਪਣੇ ਪੈਰ ਹਿਲਾਉਂਦਾ ਰਿਹਾ। ਅੱਧੀ ਘੜੀ ਲਮਸਮ ਬਾਰਾਂ ਕੁ ਮਿੰਟ ਬਣਦੇ ਆ। ਸਾਹ ਰਗ ਵੱਢੀ ਜਾਣ ਤੋਂ ਬਾਅਦ, ਹੱਡੀ ਨੂੰ ਵੱਢ ਦੇਣ ਤੋਂ ਬਾਅਦ ਤਕਰੀਬਨ ਉਹ ਬਾਰਾਂ ਕੁ ਮਿੰਟ ਆਪਣੇ ਪੈਰ ਹਿਲਾਉਂਦਾ ਸੀ।
ਮਾਂ ਨੂੰ ਦੱਸਿਆ ਗਿਆ ਜਾ ਕੇ, ਮਾਂ ਸ਼ਹੀਦ ਹੋ ਜਾਂਦੇ ਆ। ਸਾਹਿਬਜ਼ਾਦਿਆਂ ਦੀਆਂ ਤੇ ਮਾਤਾ ਦੀ ਲਾਸ਼ ਨੂੰ ਵਜ਼ੀਰ ਖਾਂ ਕਹਿੰਦਾ ਵੀ ਖੁਰਦ ਬੁਰਦ ਕਰ ਦਿਓ, ਦੁਨੀਆ ਨੂੰ ਦੱਸਣਾ ਵੀ ਜਿਹੜਾ ਸਾਡੇ ਖਿਲਾਫ ਚੱਲੂਗਾ ਉਹਦੇ ਨਾਲ ਕੀ ਹੋ ਸਕਦਾ। ਸੇਵਾ ਕੀਤੀ ਦੀਵਾਨ ਟੋਡਰ ਮੱਲ ਨੇ, ਆਪਣੀ ਸਾਰੀ ਜ਼ਿੰਦਗੀ ਦੀ ਜਾਇਦਾਦ ਲਾ ਕੇ ਉਹਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਾਸਤੇ ਜਗ੍ਹਾ ਖਰੀਦੀ। ਅਠੱਤਰ ਹਜ਼ਾਰ ਸੋਨੇ ਦੀ ਮੋਹਰ ਬਣਦੀ। ਸ਼ਾਇਦ ਦੁਨੀਆ ਦੇ ਇਤਿਹਾਸ ਦੀ ਇੰਨੀ ਥੋੜੀ ਜਗ੍ਹਾ ਤੇ ਇੰਨੀ ਮਹਿੰਗੀ ਜਗ੍ਹਾ ਇਹ ਲੈਣ ਦਾ ਵਰਲਡ ਰਿਕਾਰਡ ਵੀ ਸਿੱਖਾਂ ਦੇ ਹੱਥ ਆ। ਉਹ ਥਾਂ ਜਿੱਥੇ ਤੁਸੀਂ ਅੱਜ ਮੱਥਾ ਟੇਕਦੇ ਹੋ, ਜਿੱਥੇ ਸੰਸਕਾਰ ਹੋਇਆ ਗੁਰਦੁਆਰਾ ਜੋਤੀ ਸਰੂਪ, ਇਹ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਜਿੱਥੇ ਤਿੰਨ ਸੰਸਕਾਰ ਹੋਏ, ਅਠੱਤਰ ਹਜ਼ਾਰ ਸੋਨੇ ਦੀ ਮੋਹਰ ਵਿਛਾ ਕੇ। ਵਜ਼ੀਰ ਖਾਂ ਆਪਣੇ ਘਰ ਗਿਆ, ਸਾਹਮਣੇ ਵਜ਼ੀਰ ਖਾਂ ਦੀ ਬੇਗਮ ਖਲੋਤੀ ਆ, ਉਹਦਾ ਨਾਮ ਆ ਬੀਬੀ ਜ਼ੈਨਬ। ਇਹਦਾ ਪਹਿਲਾ ਨਾਂ ਸੀ ਭਾਗੋ, ਇਹਦੀ ਮਾਂ ਦਾ ਨਾਂ ਸੀ ਸੁਹਾਗੋ। ਭਾਗੋ ਤੇ ਸੁਹਾਗੋ ਦੋਵੇਂ ਆਨੰਦਪੁਰ ਰਹਿੰਦੀਆਂ ਹੁੰਦੀਆਂ ਸੀ ਤੇ ਕਦੀ ਇਹ ਸਾਹਿਬਜ਼ਾਦਿਆਂ ਨੂੰ ਖਡਾਉਂਦੀ ਹੁੰਦੀ ਸੀ ਭਾਗੋ। ਸਮਾਂ ਆਇਆ, ਭਾਗੋ ਦੇ ਨਾਲ ਵਜ਼ੀਰ ਖਾਨ ਨੇ ਜ਼ਬਰਦਸਤੀ ਵਿਆਹ ਕਰਵਾ ਕੇ ਉਹਦਾ ਨਾਂ ਬਦਲ ਕੇ ਬੀਬੀ ਜ਼ੈਨਬ ਰੱਖਿਆ ਗਿਆ। ਤੇ ਜਦੋਂ ਬੀਬੀ ਜ਼ੈਨਬ ਨੂੰ ਪਤਾ ਲੱਗਾ ਕਿ ਸਾਹਿਬਜ਼ਾਦੇ ਕਚਹਿਰੀ ਚ ਆਂਦੇ ਆ ਤੇ ਖਤਮ ਕਰ ਦੇਣੇ ਆ, ਉਹਨੇ ਆਖਿਆ ਸੀ ਵਜ਼ੀਰ ਖਾਨ ਨੂੰ ਇੱਕ ਦਿਨ ਤੁਰਨ ਤੋਂ ਪਹਿਲਾਂ ਵੀ ਜੇ ਮਾਰ ਕੇ ਆਇਓ ਤੇ ਮੇਰਾ ਮਰੀ ਦਾ ਮੂੰਹ ਵੇਖੇਗਾ ਤੂੰ। ਇਧਰੋਂ ਸਾਹਿਬਜ਼ਾਦੇ ਸ਼ਹੀਦ ਹੋਏ, ਵਜ਼ੀਰ ਖਾਨ ਘਰ ਗਿਆ, ਉਹਦੀਆਂ ਅੱਖਾਂ ਦੇ ਸਾਹਮਣੇ ਉਹਦੀ ਬੇਗਮ ਬੀਬੀ ਜ਼ੈਨਬ ਨੇ ਕਟਾਰ ਮਾਰ ਕੇ ਤੇ ਆਪਣੀ ਜਾਨ ਦੇ ਦਿੱਤੀ ਸੀ। ਇਹ ਵੀ ਸਿੱਖ ਧਰਮ ਦੀ ਇੱਕ ਸ਼ਹੀਦ ਆ। ਸਾਹਿਬਜ਼ਾਦਿਆਂ ਦਾ ਸੰਸਕਾਰ ਹੋ ਗਿਆ, ਗੱਲ ਥੋੜੀ ਜਿਹੀ ਠੰਡੀ ਪਈ। ਆਖਰਕਾਰ ਗੰਗੂ ਦਾ ਭਰਾ ਆਇਆ ਪੰਮਾ ਲੰਗਾ, ਉਹਨੇ ਵਜ਼ੀਰ ਖਾਨ ਨੂੰ ਇੱਕ ਸ਼ਿਕਾਇਤ ਕੀਤੀ ਵੀ ਤੂੰ ਆਨਾ ਸਾ ਬੱਚੇ ਭੁੱਖੇ ਤਿਹਾਏ ਰੱਖ ਕੇ ਮਾਰਨੇ ਆ, ਉਹਨਾਂ ਨੂੰ ਤੇ ਦੁੱਧ ਪਿਆਉਂਦੇ ਰਹੇ। ਕਹਿੰਦਾ ਕਿੰਨੇ ਪਿਆਇਆ? ਕਹਿੰਦਾ ਮੋਤੀ ਰਾਮ ਨੇ। ਬਾਬੇ ਮੋਤੀ ਰਾਮ ਨੂੰ ਸੱਦਿਆ ਗਿਆ। ਬਾਬੇ ਮੋਤੀ ਰਾਮ ਨੇ ਆਖਿਆ ਮੈਂ ਗੁਰੂ ਦੇ ਪੁੱਤਾਂ ਦੀ ਸੇਵਾ ਕਰਨ ਵਾਸਤੇ ਕਿਸੇ ਹੱਦ ਤੱਕ ਜਾ ਸਕਦਾ। ਵਜ਼ੀਰ ਖਾਨ ਕਹਿੰਦਾ ਅੰਜਾਮ ਮਾੜਾ ਹੋਊਗਾ। ਕਹਿੰਦਾ ਅੰਜਾਮ ਦੀ ਪਰਵਾਹ ਨਹੀਂ। ਕਿੱਡਾ ਵੱਡਾ ਸਿਦਕ ਦਿੱਤਾ। ਜਵਾਨ ਪੁੱਤ ਬਾਬਾ ਨਰਾਇਣ ਕੋਲੂ ਦੇ ਵਿੱਚੋਂ ਪੀੜ ਕੇ ਕੱਢਿਆ ਗਿਆ, ਮਾਂ ਨੂੰ ਕੋਲੂ ਚ ਪੀੜਿਆ ਗਿਆ, ਘਰ ਵਾਲੀ ਨੂੰ ਕੋਲੂ ਚ ਪੀੜਿਆ ਗਿਆ, ਆਖਰਕਾਰ ਬਾਬੇ ਮੋਤੀ ਰਾਮ ਨੂੰ ਕੋਲੂ ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਸੀ ਉਹਨਾਂ ਮਹਾਨ ਸ਼ਹਾਦਤਾਂ ਦੀ ਇੱਕ ਦਾਸਤਾਨ।